ਅੱਛਾ ਭਾਈ, ਇੱਕ ਇਹੋ ਜਿਹੀ ਤੁਹਾਨੂੰ ਗੱਲ ਸੁਣਾਉਂਦੇ ਆ। ਪੀਰ ਫਕੀਰ ਸਾਰੇ ਦੱਸ ਗਏ ਵੀ ਸਾਰੀ ਦੁਨੀਆ ਠੱਗਾਂ ਦੀ ਹੋ ਗਈ ਤੇ ਪਰ ਠੱਗਿਆ ਕੌਣ ਜਾਊਗਾ? ਜਿਹੜਾ ਭਾਈ ਕਿਸੇ ਤੇ ਧਿਜ ਗਿਆ। ਇੱਕ ਨਾ ਭਾਈ ਜੱਟ ਸੀਗਾ। ਜੱਟ ਸੀਗਾ ਤੇ ਉਹਨੇ ਆਖਿਆ, ਯਾਰ ਇਹ ਕੰਮ ਨੂੰ ਕਰਦੇ ਐਵੇਂ ਚਿੜ ਚਿੜ ਜਿਹੀ ਕਰਦੇ ਰਹਿੰਦੇ ਆ ਤੇ ਆਪਾਂ ਤਾਂ ਹੋ ਸਕਦਾ ਘਰੋਂ ਬਾਹਰ ਹੀ ਨਿਕਲ ਚੱਲ ਗਏ। ਉਹਨੇ ਚੱਕਾ ਬੁੜੀ ਦਾ ਹਜ਼ਾਰ ਰੁਪਈਆ ਤੇ ਘਰੋਂ ਚੱਲ ਪਿਆ।
ਠੀਕ ਹੈ।
ਘਰੇ ਚੱਲ ਪਿਆ ਜਦੋਂ, ਚਲੋ ਚਾਲ ਤੁਰਿਆ ਜਾਂਦਾ, ਅੱਗੇ ਕੋਈ ਮਹਿੰਦਾ ਇੱਕ ਸਾਧ ਪਿਆ। ਜਦੋਂ ਸਾਧ ਪਿਆ ਤੇ ਸਾਧ ਡੱਕਿਆ ਪਿਆ। ਜਦੋਂ ਸਾਧ ਡੱਕਿਆ ਪਿਆ ਤੇ ਉਹਨੂੰ ਕਹਿੰਦਾ ਵੀ ਬਾਬਾ ਜੀ, ਮੈਂ ਤੁਹਾਡੇ ਕੋਲੇ ਰਹਿਣਾ, ਨਾਲੇ ਤੁਹਾਡੀ ਸੇਵਾ ਕਰੂੰਗਾ। ਉਹ ਕਹਿੰਦਾ, ਪੁੱਤਰ ਹੈ, ਚਾਰ ਕਨਾਲਾਂ ਆਪਣੇ ਕੁਟੀਆ, ਜਿੱਥੇ ਮਰਜ਼ੀ ਸੌਂ, ਜਿੱਥੇ ਮਰਜ਼ੀ ਬੈਠ। ਆਥਣੇ ਜੇ ਛਕ ਕੇ ਭੋਜਨਾਂ ਦਾ ਬਾਬਾ ਜੀ ਆਹ ਹਜ਼ਾਰ ਕੁ ਰੁਪਈਆ ਮੇਰੇ ਕੋਲੇ। ਉਹ ਕਹਿੰਦਾ ਵੀ ਹਜ਼ਾਰ ਰੁਪਈਆ ਤੂੰ ਕਹਿੰਦਾ ਇੱਥੇ ਨੱਪ ਦੇ, ਵੀ ਇੱਥੋਂ ਕੌਣ ਆਉਂਦਾ ਆਪਣੇ ਕੋਲੇ? ਉਹਨੇ ਨੱਪ ਤੇ ਪੈਸੇ, ਹਜ਼ਾਰ ਰੁਪਈਆ, ਤੇ ਉਹ ਸੌਂ ਗਿਆ। ਤੇ ਸਾਧ ਉੱਠਿਆ, ਉੱਠ ਕੇ ਸਾਧ ਨੇ ਤੇ ਆਪਦੇ ਬਿਸਤਰੇ ਥੱਲੇ ਕਰ ਲਿਆ ਹਜ਼ਾਰ ਰੁਪਈਆ। ਜਦੋਂ ਉਹਨੇ ਆਪਦੇ ਬਿਸਤਰੇ ਥੱਲੇ ਕਰ ਲਿਆ ਹਜ਼ਾਰ ਰੁਪਈਆ ਤੇ ਉਹਨੇ ਦਿਨ ਚੜ੍ਹਦੇ ਨੂੰ ਉਹ ਵੇਖਿਆ ਵੀ ਇੱਥੇ ਪੈਸੇ ਦੱਬੇ ਸੀ, ਪੈਸੇ ਹੈ ਨਹੀਂ ਗੇ। ਤੇ ਉਹਨੇ ਚਾਰ ਚੁਫੇਰੇ ਵੇਖਿਆ। ਸਾਧ ਨੂੰ ਪੁੱਛਿਆ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਗਾ, ਜਿੱਥੇ ਦੱਬੇ ਉੱਥੋਂ ਚੱਕ ਲਾ। ਤੇ ਉੱਥੋਂ ਭਾਈ ਉਹ ਗੁੱਸੇ ਹੋ ਕੇ ਜਿਵੇਂ ਭੱਜ ਲਿਆ। ਜਦੋਂ ਭੱਜ ਲਿਆ ਤੇ ਅੱਗੇ ਭਾਈ ਖੂਹ ਦੇ ਉੱਤੋਂ ਤੇ ਕੁੜੀ ਉਹ ਨੌਜਵਾਨ ਤੇ ਉਹ ਪਾਣੀ ਭਰੀ ਜਾਂਦੀ ਹੈ। ਉਹ ਕਹਿੰਦੀ ਵੀ ਭਾਈ ਜਾਣ ਵਾਲਿਆ, ਗੱਲ ਸੁਣ ਕੇ ਜਾਈਂ। ਉਹ ਕਹਿੰਦਾ ਵੀ ਨਹੀਂ, ਮੈਂ ਕੋਈ ਗੱਲ ਗੁੱਲ ਨਹੀਂ ਸੁਣਨੀ। ਉਹ ਕਹਿੰਦਾ, ਅੱਗੇ ਸਾਧ ਨੇ ਹਜ਼ਾਰ ਰੁਪਏ ਦੀ ਢੂਹੀ ਕੁੱਟ ਲਈ, ਹੁਣ ਤੂੰ ਕਹਿੰਦਾ ਮੇਰੇ ਗਲ ਵਾਲੇ ਲੀੜੇ ਹੀ ਲਾਹ ਲੇਂਗੀ, ਤੇ ਮੈਂ ਨਹੀਂ ਕਹਿੰਦਾ ਖੜਦਾ ਗਾ। ਉਹ ਕਹਿੰਦੀ, ਖੜ੍ਹ ਤਾਂ ਜਾ, ਤੂੰ ਗੱਲ ਤਾਂ ਸੁਣ ਜਾ ਮੇਰੀ। ਉਹ ਕਹਿੰਦਾ, ਦੱਸ। ਉਹ ਕਹਿੰਦੀ, ਜੇ ਤੇਰਾ ਕਹਿੰਦੀ ਹਜ਼ਾਰ ਰੁਪਇਆ ਦਵਾ ਦਾਂ ਤੇ ਮੈਨੂੰ ਕੀ ਦੇਵੇਂਗਾ? ਉਹ ਕਹਿੰਦਾ, ਤੈਨੂੰ ਪੰਜ ਸੌ। ਉਹ ਕਹਿੰਦੀ, ਫਿਰ ਇੱਥੇ ਖੜ੍ਹ ਜਾ ਤੇ ਮੈਂ ਘਰੇ ਹੋ ਕੇ ਤੌੜਾ ਰੱਖ ਆਵਾਂ। ਉਹ ਕਹਿੰਦਾ, ਜਾ ਰੱਖ ਆ। ਉਹ ਤੌੜਾ ਰੱਖ ਕੇ ਆਈ ਤੇ ਘਰੋਂ ਪਾ ਕੇ ਤੇ ਮੇਕਅਪ ਕਰਕੇ ਭਾਈ ਹਾਰ ਸ਼ਿੰਗਾਰ ਤੇ ਚੱਲ ਪਈ। ਉਹ ਕਹਿੰਦੀ, ਚੱਲ ਬਾਬੇ ਕੋਲੇ। ਬਾਬੇ ਕੋਲੇ ਜਦੋਂ ਜਾ ਵੜੇ ਤੇ ਬਾਬਾ ਜੀ ਅੱਗੇ ਬੈਠੇ ਤੇ ਉਹ ਨੱਚਣ ਲੱਗ ਗਈ। ਬਾਬਾ ਜੀ ਨੇ ਆਖਿਆ ਵੀ ਆਹਾ ਹਾ ਹਾ, ਭੈਣ ਨੂੰ ਆਪਾਂ ਇਹ ਤੋਂ ਕੀ ਲੈਣਾ, ਤੇ ਆਪਾਂ ਤਾਂ ਕਹਿੰਦਾ ਇਹਨੂੰ ਰੱਖਾਂਗੇ।
ਹਾਂ, ਵੀ ਕੀ ਹਜ਼ਾਰ ਤੋਂ ਲੈਣਾ?
ਹਾਂ, ਕੀ ਹਜ਼ਾਰ ਚੋਂ ਲੈਣਾ? ਕਹਿੰਦਾ, ਆਹ ਚੱਕ ਓਏ ਆਪਦਾ ਹਜ਼ਾਰ, ਦੱਬਦੇ ਕਹਿੰਦਾ ਕਿਤੇ ਹੋਰ ਆ, ਭਾਲਦੇ ਕਿਤੇ ਹੋਰ ਆ, ਤੇ ਆਹ ਚੱਕ।
ਤੇ ਉਹਨੇ ਕੀ ਕੀਤਾ, ਤੇ ਉਹ ਜਨਾਨੀ ਨੂੰ ਪੰਜ ਸੌ ਦੇ ਤਾਂ ਕੱਢ ਕੇ ਤੇ ਨਾਲ ਹੀ ਉਹ ਨੱਚਣ ਲੱਗ ਗਿਆ।
ਹੂੰ। ਹਾਂ।
ਜਦੋਂ ਨਾਲ ਨੱਚਣ ਲੱਗ ਗਿਆ ਤੇ ਬਾਬਾ ਜੀ ਨੂੰ ਉੱਠਿਆ ਵੀ ਭੈਣ ਨੂੰ ਹਜ਼ਾਰ ਰੁਪਇਆ ਆਪਾਂ ਤਾਂ ਗਵਾ ਲਿਆ ਤੇ ਕੰਮ ਮਾੜਾ ਹੀ ਹੋਇਆ। ਤੇ ਉੱਠ ਕੇ ਭਾਈ ਬਾਬਾ ਜੀ ਵੀ ਨੱਚਣ ਲੱਗ ਗਏ ਨਾਲ ਹੀ।
ਠੀਕ ਹੈ।
ਜਦੋਂ ਬਾਬਾ ਜੀ ਨੱਚਣ ਲੱਗ ਗਏ ਨਾਲ, ਤੇ ਪਿੰਡ ਦੇ ਲੋਕ ਸਾਰੇ ਇਕੱਠੇ ਹੋ ਕੇ ਤੇ ਆ ਗਏ।
ਹੂੰ।
ਉਹ ਬੁੜੀ ਨੂੰ ਕਹਿੰਦੇ ਵੀ ਭਾਈ ਇਹ ਤੂੰ ਕਿਉਂ ਨੱਚੀ ਜਾਂਦੀ ਐ?
ਹੂੰ।
ਉਹ ਕਹਿੰਦੀ ਮੈਂ ਤਾਂ ਨੱਚਣ ਦਾ ਕਹਿੰਦੀ ਪੰਜ ਸੌ ਰੁਪਇਆ ਲੈਂਦੀ ਐ, ਲਿਆ ਮੈਂ ਤਾਂ ਤਾਂ ਨੱਚਦੀ ਐ।
ਹੂੰ। ਹੂੰ।
ਤੇ ਉਹ ਬੰਦੇ ਨੂੰ ਕਹਿੰਦੇ ਉਹ ਤੂੰ ਪਾਗਲਾ ਤੂੰ ਨੱਚੀ ਜਾਂਦਾ।
ਹਾਂ।
ਉਹ ਕਹਿੰਦਾ ਮੇਰਾ ਹਜ਼ਾਰ ਡੁੱਬ ਗਿਆ ਸੀ, ਪੰਜ ਸੌ ਮੇਰੇ ਪੱਲੇ ਪੈ ਗਿਆ, ਮੈਂ ਇਸ ਖੁਸ਼ੀ 'ਚ ਨੱਚੀ ਜਾਂਦਾ।
ਹਾਂ।
ਸਾਧ ਨੂੰ ਕਹਿੰਦੇ ਵੀ ਬਾਬਾ ਜੀ ਤੁਸੀਂ ਨੱਚੀ ਜਾਂਦੇ ਆ।
ਹੂੰ।
ਉਹ ਕਹਿੰਦਾ ਨਾ ਮੇਰੀ ਪੜਤ ਰਹੀ ਹੈ ਨਾ ਪ੍ਰਤੀਤ ਰਹੀ ਹੈ, ਮੈਂ ਇਸ ਗਮੀ 'ਚ ਨੱਚੀ ਜਾਂਦਾ।
ਠੀਕ ਹੈ, ਬੇਸ਼ਰਮ ਹੋਇਆ।
ਉਹ ਬੇਸ਼ਰਮ ਹੋ ਗਿਆ ਭਾਈ।
ਠੀਕ ਹੈ।
ਐਡੀ ਕੁ ਮੇਰੀ ਬਾਤ। ਅੱਛਾ ਭਾਈ, ਇੱਕ ਮੂਰਖ ਸੀਗਾ।
ਹੂੰ।
ਮੂਰਖ ਸੀਗਾ ਤੇ ਉਹ ਉਸੇ ਡਾਹਣੇ ਤੇ ਬੈਠਾ ਤੇ ਉਸੇ ਨੂੰ ਵੱਢੀ ਜਾਏ।
ਹੂੰ।
ਉਸੇ ਨੂੰ ਜਦੋਂ ਵੱਢੀ ਜਾਏ ਤੇ ਕੋਈ ਮੇਰੇ ਵਰਗਾ ਲੰਘਿਆ ਕੋਲ ਦੀ, ਉਹ ਕਹਿੰਦਾ ਭਲਿਆ ਮਾਨਸਾ, ਤੇ ਤੂੰ ਕਹਿੰਦਾ ਵੱਢੀ ਜਾਂਦਾ ਡਾਹਣਾ ਤੇ ਤੂੰ ਡਿੱਗ ਪਏਗਾ।
ਹੂੰ।
ਉਹ ਕਹਿੰਦਾ ਜਾ ਜਾ, ਤੇਰੇ ਵਰਗੇ ਵੀਹ ਮਿਲਦੇ ਆ, ਮੈਂ ਥੋੜ੍ਹਾ ਡਿੱਗ ਪਊਂ।
ਹੂੰ।
ਉਹ ਕਹਿੰਦਾ ਨਹੀਂ ਯਾਰ ਤੂੰ ਡਿੱਗ ਪਏਗਾ।
ਹੂੰ।
ਉਹ ਇੰਨੀ ਗੱਲ ਕਹਿ ਕੇ ਤੇ ਤੁਰ ਪਿਆ ਤੇ ਡਾਹਣਾ ਵੱਢਿਆ ਗਿਆ ਤੇ ਨਾਲ ਹੀ ਡਾਹਣੇ ਦੇ ਥੱਲੇ ਆ ਗਿਆ।
ਹੂੰ।
ਕਹਿੰਦਾ ਵੀ ਇਹ ਤਾਂ ਬੰਦਾ ਬਹੁਤ ਕਰਨੀ ਵਾਲਾ ਹੈ। ਕਹਿੰਦਾ ਇਹਨੂੰ ਹੋ ਸਕਦਾ ਮੇਰੇ ਮਰਨ ਦਾ ਵੀ ਪਤਾ ਹੋਵੇ।
ਅੱਛਾ।
ਉਹ ਕਹਿੰਦਾ ਲੈ ਵੀ ਗੱਲ ਸੁਣ ਲਾ ਮੱਲਾ, ਮੈਨੂੰ ਐਂ ਦੱਸ ਕੇ ਜਾ, ਤੂੰ ਆਖਿਆ ਸੀ ਵੀ ਡਿੱਗ ਪਏਗਾ ਤੇ ਮੈਂ ਡਿੱਗ ਪਿਆ, ਤੇ ਤੂੰ ਮੈਨੂੰ ਐਂ ਦੱਸ ਕੇ ਜਾ ਮੈਂ ਮਰੂੰਗਾ ਕਿੰਨੇ?
ਹੂੰ।
ਉਹ ਕਹਿੰਦਾ ਯਾਰ ਮੈਨੂੰ ਕੀ ਪਤਾ ਤੂੰ ਕਦੇ ਮਰੇਗਾ। ਕਹਿੰਦਾ ਨਾ ਨਾ ਨਾ, ਸੱਚੀ ਗੱਲ ਤੈਨੂੰ ਦੱਸਣੀ ਪਊਗੀ।
ਹੂੰ। ਖਹਿੜੇ ਪੈ ਗਿਆ।
ਹਾਂ, ਕਹਿੰਦਾ ਜਾ ਤੂੰ ਅੱਜ ਤੋਂ ਚਾਰਾਂ ਦਿਨਾਂ ਨੂੰ ਮਰ ਜਾਏਗਾ।
ਹੂੰ।
ਦਿਨ ਗਿਣੀ ਗਿਆ ਗਿਣੀ ਗਿਆ ਤੇ ਜਾ ਕੇ ਭਾਈ ਚੌਥੇ ਦਿਨ ਤੇ ਆ ਕਬਰਾਂ 'ਚ ਆ ਕੇ ਪੈ ਗਿਆ।
ਹੂੰ।
ਕਬਰਾਂ ਦੇ ਨੇੜੇ ਸੀ ਭੈਂ ਅੱਡਾ, ਬੱਸ ਅੱਡਾ, ਤੇ ਕੋਈ ਸ਼ਾਹੂਕਾਰ ਬਾਣੀਆ ਆਇਆ ਘਿਓ ਦਾ ਲੈ ਕੇ ਕੁੱਪਾ।
ਹੂੰ।
ਕਹਿੰਦਾ ਯਾਰ ਜੇ ਕੋਈ ਨੌਕਰ ਮਿਲ ਜੇ ਤਾਂ ਦੇ ਕੇ ਟਕਾ, ਤੇ ਕਹਿੰਦਾ ਆਹ ਆਪਾਂ ਘਿਓ ਦਾ ਕੁੱਪਾ ਹੀ ਚੁਕਾ ਲਈਏ।
ਹੂੰ।
ਉਹ ਬੈਠਾ ਬੈਠਾ ਆਵਾਜ਼ ਦਿੱਤੀ ਉਹਨੇ ਕਬਰਾਂ ਚੋਂ, ਕਹਿੰਦਾ ਵੀ ਕੁੱਪਾ ਤਾਂ ਲੈ ਚੱਲਦੇ ਪਰ ਮਰੇ ਪਏ ਆ। ਉਹਨੇ ਆਖਿਆ ਯਾਰ ਇੱਧਰੋਂ ਆਵਾਜ਼ ਆਉਂਦੀ ਹੈ।
ਹੂੰ।
ਤੇ ਉਹ ਭਾਈ ਕਬਰਾਂ 'ਚ ਆ ਗਿਆ।
ਉਹ ਕਹਿੰਦਾ ਯਾਰ ਜੇ ਕੋਈ ਬੰਦਾ ਮਿਲ ਜੇ ਤਾਂ ਆਪਾਂ ਟਕਾ ਦੇ ਦਈਏ ਤੇ ਘਿਓ ਦਾ ਕੁੱਪਾ ਲੈ ਚੱਲੂਗਾ ਤੇ ਬਾਟ ਦੂਰ ਆ।
ਹੂੰ।
ਉਹ ਕਹਿੰਦਾ ਬਾਈ ਲੈ ਤਾਂ ਜਾਈਏ, ਤੈਨੂੰ ਕਰਾਂ ਕਹਤਾ ਵੀ ਮਰੇ ਪਏ ਆ।
ਹੂੰ।
ਉਹ ਕਹਿੰਦਾ ਨਹੀਂ ਯਾਰ, ਤੂੰ ਤਾਂ ਜਿਉਂਦਾ ਪਿਆ। ਕਹਿੰਦਾ ਨਹੀਂ ਨਹੀਂ, ਤੈਨੂੰ ਹੀ ਲੱਗਦਾ ਮੈਂ ਮਰਿਆ ਪਿਆ।
ਹੂੰ।
ਉਹ ਕਹਿੰਦਾ ਚੱਲ ਤੂੰ ਮਰਿਆ ਤਾਂ ਪਿਆ ਤੇ ਪਰ ਆ ਮੇਰਾ ਘਿਓ ਦਾ ਕੁੱਪਾ ਛੱਡ ਤੇ ਇੱਕ ਟਕਾ ਲੈ ਲਈ।
ਹੂੰ।
ਉਹ ਕਹਿੰਦਾ ਛੱਡ ਤਾਂ ਆਉਣਾ ਦੇ, ਪਰ ਮੈਨੂੰ ਇੱਥੇ ਛੱਡ ਕੇ ਜਾਣਾ ਪਊ, ਮੈਂ ਮਰਿਆ ਪਿਆ। ਉਹ ਕਹਿੰਦਾ ਛੱਡ ਜਾਂਗੇ। ਹੁਣ ਉਹਨੇ ਭਾਈ ਕੁੱਪਾ ਧਰ ਲਿਆ ਸਿਰ ਤੇ ਤੇ ਉਹ ਕਹਿੰਦਾ ਵੀ ਵਗਣਾ ਨਹੀਂ ਤੇ ਚੱਲਣਾ ਹੌਲੀ ਹੌਲੀ ਹੈ। ਉਹ ਜਦੋਂ ਉਹਨੇ ਆਖਿਆ ਵੀ ਚੱਲ ਹੌਲੀ ਹੌਲੀ ਤੁਰੇ ਚੱਲਾਂਗੇ। ਹੁਣ ਉਹਦੇ ਕੁੱਪਾ ਧਰਿਆ ਵਾ ਘਿਓ ਦਾ ਸਿਰ ਤੇ। ਕਹਿੰਦਾ ਵੀ ਮੱਲਾ ਊਂ ਤਾਂ ਕੰਮ ਲੋਟ ਵੀ ਆ ਗਿਆ ਤੇ ਕਹਿੰਦਾ ਆਪਾਂ ਇਹ ਟਕੇ ਦਾ ਕੀ ਕਰਾਂਗੇ? ਟਕੇ ਦਾ ਕਹਿੰਦਾ ਆਪਾਂ ਬਈ ਕੁਕੜੀ ਦਾ ਬੱਚਾ ਲੈ ਲਾਂਗੇ।
ਹੂੰ।
ਤੇ ਉਹ ਕਹਿੰਦਾ ਕੁਕੜੀ ਆਂਡੇ ਧਰਨ ਲੱਗ ਜੂਗੀ ਵੱਡੀ ਹੋ ਕੇ, ਤੇ ਆਪਾਂ ਮੁੜ ਕੇ ਜਦੋਂ ਉਹ ਆਂਡਿਆਂ ਦੀ ਕਹਿੰਦਾ ਸੇਵਾ ਕਢਾ ਲਾਂਗੇ।
ਹੂੰ।
ਸੇਵਾ ਕਢਾ ਕੇ ਹੌਲੀ ਹੌਲੀ ਤੇ ਕਹਿੰਦਾ ਕੁਕੜੀਆਂ ਵਾਹਵਾ ਬਣ ਜਾਣਗੀਆਂ।
ਹੂੰ।
ਜਦੋਂ ਵਾਹਵਾ ਸਾਰੀਆਂ ਕਹਿੰਦਾ ਬਣ ਗਈਆਂ ਤੇ ਮੁੜ ਕੇ ਕਹਿੰਦਾ ਸਾਰੀਆਂ ਆਂਡੇ ਧਰਨ ਲੱਗ ਜਾਣਗੀਆਂ।
ਹੂੰ।
ਆਂਡੇ ਧਰਨ ਲੱਗ ਜਾਣਗੀਆਂ ਤੇ ਕਹਿੰਦਾ ਫਿਰ ਮੁੜ ਕੇ ਕਹਿੰਦਾ ਆਪਾਂ ਹੋਰ ਕੰਮ ਵਧਾ ਦਿਆਂਗੇ।
ਹੂੰ।
ਹੋਰ ਜਦੋਂ ਕਹਿੰਦਾ ਕੰਮ ਵੱਧ ਗਿਆ ਤੇ ਵਿੱਚੋਂ ਕਹਿੰਦਾ ਅੱਧਾ ਕੰਮ ਮੁਰਗੀ ਖਾਨਾ ਵੇਚ ਕੇ ਤੇ ਕਹਿੰਦਾ ਇੱਕ ਝੋਟੀ ਲਿਆਵਾਂਗੇ ਤੇ ਉਹਨੂੰ ਪਾਲ ਪਾਲਣਾ ਸ਼ੁਰੂ ਕਰ ਦਿਆਂਗੇ ਤੇ ਉਹਦੇ ਵਾਸਤੇ ਘਾਹ ਲਿਆਇਆ ਕਰਾਂਗੇ, ਨਾਲੇ ਘਾਹ ਖਾ ਛੱਡਿਆ ਕਰੂ, ਨਾਲੇ ਉਹ ਵੱਡੀ ਹੋ ਜੂਗੀ।
ਹੂੰ। ਹੂੰ। ਹੂੰ।
ਤੇ ਕਹਿੰਦਾ ਜਿਹੜੀਆਂ ਮੁਰਗੀਆਂ ਹੋਈਆਂ ਤੇ ਇਹ ਵੇਚ ਕੇ ਕਹਿੰਦਾ ਆਪਾਂ ਵਿਆਹ ਕਰਾ ਲਾਂਗੇ।
ਹੂੰ।
ਵਿਆਹ ਕਰਾ ਲਾਂਗੇ ਤੇ ਕਹਿੰਦਾ ਉਦੋਂ ਨੂੰ ਕਹਿੰਦਾ ਆਪਣੀ ਝੋਟੀ ਤਿਆਰ ਹੋ ਜੂਗੀ ਤੇ ਇਹ ਕਹਿੰਦਾ ਸੂ ਪਊਗੀ ਤੇ ਇਹ ਕੱਟੀ ਦੇ ਦੂਗੀ। ਕਹਿੰਦਾ ਕੱਟੀ ਦੇ ਦੂਗੀ ਤੇ ਕਹਿੰਦਾ ਕੱਟੀ ਕਹਿੰਦਾ ਰੱਖ ਲਾਂਗੇ ਤੇ ਇਹਦੀ ਪਾਲਣਾ ਸ਼ੁਰੂ ਕਰ ਦਿਆਂਗੇ।
ਹੂੰ।
ਤੇ ਆਹ ਕਹਿੰਦਾ ਮੱਝ ਵੇਚ ਕੇ ਤੇ ਕਹਿੰਦਾ ਆਪਾਂ ਵਿਆਹ ਕਰਾ ਲਾਂਗੇ।
ਹੂੰ।
ਜਦੋਂ ਵਿਆਹ ਕਰਾ ਲਿਆ ਤੇ ਕਹਿੰਦਾ ਆਪਣੇ ਕਹਿੰਦਾ ਫਿਰ ਮੁੰਡਾ ਹੋ ਜਾਊਗਾ।
ਹੂੰ।
ਜਦੋਂ ਮੁੰਡਾ ਹੋ ਗਿਆ ਤੇ ਉਹਨੂੰ ਕਹਿ ਦਿਆ ਕਰਾਂਗੇ ਵੀ ਜਾ ਘਾਹ ਹੁਣ ਤੂੰ ਲਿਆ, ਤੂੰ ਕਰਿਆ ਕਰ ਕੰਮ ਤੇ ਮੈਂ ਰਿਆ ਕਰੂੰਗਾ ਕਾਕਾ ਵਿਹਲਾ।
ਹੂੰ।
ਤੇ ਉਹ ਕਹਿੰਦਾ ਜਦੋਂ ਕੱਟੀ ਸੂ ਪਈ ਤੇ ਇਹਨੇ ਫੇਰ ਕੱਟੀ ਦੇਤੀ ਤੇ ਕਹਿੰਦਾ ਦੋ ਬਣ ਜਾਣਗੀਆਂ।
ਹੂੰ।
ਇੱਕ ਵੇਚ ਕੇ ਕਹਿੰਦਾ ਹੌਲੀ ਹੌਲੀ ਤੇ ਕਹਿੰਦਾ ਭਾਈ ਆਪਾਂ ਕਹਿੰਦਾ ਮੁੰਡਾ ਵਿਆਹ ਲਾਂਗੇ।
ਹੂੰ।
ਜਦੋਂ ਮੁੰਡਾ ਵਿਆਹਾਂਗੇ ਤੇ ਮੁੰਡੇ ਦੇ ਕਹਿੰਦਾ ਜਦੋਂ ਘਰੇ ਨੂੰਹ ਰਾਣੀ ਆ ਗਈ ਤੇ ਕਹਿੰਦਾ ਫੇਰ ਕਹਿੰਦਾ ਭਾਈ ਆਪ ਚਾਰ ਲਿਆ ਕਰਾਂਗੇ, ਮਈਆਂ ਘੰਟਾ ਛੱਡ ਲਿਆ ਕਰਾਂਗੇ ਝੋਟੀ, ਤੇ ਬਾਹਰੋਂ ਫਿਰ ਤੁਰਿਆ ਕਰੂ, ਤੇ ਰੋ ਨੂੰਹ ਰਾਣੀ ਨੂੰ ਕਹਿ ਦਿਆ ਕਰਾਂਗੇ ਚੋਲਾ ਭਾਈ,
ਹੂੰ।
ਚੋਲਾ ਭਾਈ। ਤੇ ਇੰਨੇ ਕਹਿੰਦਾ ਇੱਕ ਦੋ ਪੋਤੇ ਹੋ ਜਾਣਗੇ। ਜਦੋਂ ਪੋਤੇ ਹੋ ਜਾਣਗੇ ਤੇ ਉਹਨੇ ਆਖਿਆ ਵੀ ਪੋਤੇ ਜਵਾਨ ਹੋ ਗਏ ਤੇ ਪੋਤਿਆਂ ਨੂੰ ਕਹਿ ਦਿਆ ਕਰਾਂਗੇ ਵੀ ਘੰਟਾ ਤੁਸੀਂ ਫੇਰ ਕੇ ਲਿਆਓ।
ਹੂੰ।
ਤੇ ਨੂੰਹ ਰਾਣੀ ਨੂੰ ਕਹਿ ਦਿਆ ਕਰਾਂਗੇ ਵੀ ਭਾਈ ਇਹਨਾਂ ਨੂੰ ਚੰਗਾ ਦੁੱਧ ਕਾੜ ਕੇ ਪਿਆਇਆ ਕਰ ਤੇ ਇਹ ਛੇਤੀ ਜਵਾਨ ਹੋ ਜਾਣਗੇ।
ਹੂੰ।
ਤੇ ਉਹ ਫਿਰ ਮੈਨੂੰ ਬਾਜ ਮਾਰਿਆ ਕਰਨਗੇ ਵੀ ਆ ਜਾਓ ਦਾਦੂ ਜੀ, ਗਰਮ ਗਰਮ ਦੁੱਧ ਪੀ ਲਓ। ਤੇ ਮੈਂ ਆਖਿਆ ਕਰੂ ਮੈਂ ਨਹੀਂ ਉਹ ਪੀਂਦਾ। ਤੇ ਉਹ ਭਾਈ ਸਿਰ ਤੋਂ ਭਾਈ ਕੁੱਪਾ ਡਿੱਗ ਪਿਆ।
ਅੱਛਾ।
ਜਦੋਂ ਕੁੱਪਾ ਸਿਰ ਤੋਂ ਡਿੱਗ ਪਿਆ, ਬਾਣੀਏ ਨੇ ਭਾਈ ਉਹਦੇ ਗਲ 'ਚ ਦੁਪੱਟਾ ਪਾ ਲਿਆ।
ਹੂੰ।
ਉਹ ਕਹਿੰਦਾ ਤੂੰ ਭੈਣ ਦਾ, ਤੈਨੂੰ ਇੱਕ ਰੁਪਈਆ ਦੇਣਾ ਸੀ, ਮੇਰਾ ਕੁੱਪਾ ਸੁੱਟਤਾ, ਇਹ ਕਿ ਹੌਲਾ ਡੁੱਲ ਗਿਆ ਸਾਰਾ, ਤੇ ਪੈਸੇ ਭਰ।
ਹਾਂ।
ਉਹ ਕਹਿੰਦਾ ਮੈਂ ਤੈਨੂੰ ਕਰੋੜਾ ਕਾਹਦੇ ਪੈਸੇ ਭਰਾਂ, ਤੂੰ ਮੇਰਾ ਸਾਰਾ ਪਰਿਵਾਰ ਹੀ ਮਾਰਤਾ।
ਹੂੰ। ਕਹਿੰਦਾ ਮੇਰਾ ਤਾਂ ਸਾਰਾ ਹੀ ਉੱਜੜ ਗਿਆ।
ਮੇਰਾ ਕਹਿੰਦਾ ਸਾਰਾ ਘਰ-ਬਾਰ ਹੀ ਉੱਜੜ ਗਿਆ, ਤੈਨੂੰ ਪੈਸੇ ਕਾਹਦੇ ਦੇਵਾਂ?
ਹੂੰ।
ਤੇ ਉੱਥੇ ਕੋਈ ਭਈਆ ਸਰਪੰਚ ਵਰਗਾ ਆ ਗਿਆ। ਉਹ ਕਹਿੰਦਾ ਯਾਰ ਤੁਸੀਂ ਦੋਨੇ ਮਰਨ ਵਾਲੇ ਹੋਏ ਖੜੇ ਆ ਤੇ ਤੁਹਾਡਾ ਕੀ ਰੌਲਾ ਪੈ ਗਿਆ?
ਹੂੰ। ਹੂੰ।
ਉਹ ਕਹਿੰਦਾ ਯਾਰ ਰੌਲਾ ਕਾਹਦਾ ਪੈਣਾ, ਇਹਨੇ ਮੇਰਾ ਸਾਰਾ ਪਰਿਵਾਰ ਹੀ ਮਾਰਤਾ।
ਹੂੰ।
ਉਹ ਕਹਿੰਦਾ ਵੀ ਸੇਠਾ ਤੂੰ ਕਾ ਤੂੰ ਇਹਦਾ ਪਰਿਵਾਰ ਮਾਰਤਾ ਸਾਰਾ?
ਹੂੰ।
ਉਹ ਕਹਿੰਦਾ ਕਾਹਨੂੰ ਯਾਰ, ਇਹਨੂੰ ਮੈਂ ਇੱਕ ਟਕਾ ਦੇਣਾ ਸੀਗਾ ਤੇ ਘਿਓ ਦਾ ਕੁੱਪਾ ਉੱਥੇ ਫਲਾਨੇ ਥਾਂ ਪਹੁੰਚਾਉਣਾ ਸੀ ਤੇ ਇਹਨੇ ਮੇਰਾ ਘਿਓ ਦਾ ਕੁੱਪਾ ਹੀ ਡੋਲਤਾ।
ਹੂੰ। ਹੂੰ। ਅੱਛਾ ਜੀ।
ਤੇ ਮੈਂ ਤਾਂ ਇਹ ਤੋਂ ਕੁੱਪਾ ਇਸੇ ਕੁੱਪੇ ਦੇ ਲੈਣੇ ਆ।
ਹੂੰ।
ਉਹਨੇ ਭਾਈ ਮਸਾ ਸਰਪੰਚ ਵਰਗੇ ਨੇ ਛਡਾਏ ਉਹ, ਤੇ ਇੰਨੀ ਭਾਈ ਮੇਰੀ ਬਾਤ ਹੈ ਤੇ ਉੱਤੋਂ ਪੈ ਗਈ ਰਾਤ।